ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗੇ ਹਾਂ। ਦੋਸਤੋ, ਅੱਜ ਅਸੀਂ ਇੱਕ ਮਜ਼ਦੂਰ ਮਾਂ ਬਾਪ ਅਤੇ ਉਹਨਾਂ ਦੇ ਬੱਚਿਆਂ ਨੂੰ ਮਿਲੇ। ਉਹ ਮਾਂ ਬਾਪ ਆਪਣੇ ਬੱਚਿਆਂ ਨੂੰ ਪਾਲਣ ਲਈ ਬਹੁਤ ਮਿਹਨਤ ਕਰ ਰਹੇ ਹਨ। ਮਾਤਾ ਪਿਤਾ ਮਜ਼ਦੂਰੀ ਕਰਨ ਦੇ ਨਾਲ ਨਾਲ ਬੱਚਿਆਂ ਨੂੰ ਬਹੁਤ ਸਾਰਾ ਪਿਆਰ ਅਤੇ ਖਿਆਲ ਵੀ ਰੱਖਦੇ ਹਨ। ਮਾਤਾ ਪਿਤਾ ਚਾਹੇ ਅਮੀਰ ਹੋਣ ਜਾਂ ਗਰੀਬ, ਉਹਨਾਂ ਲਈ ਬੱਚੇ ਹਮੇਸ਼ਾ ਖਾਸ ਹੁੰਦੇ ਹਨ। ਉਹ ਹਰ ਹੱਲੇ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਚੰਗਾ ਜੀਵਨ ਦਿੰਦੇ ਹਨ। ਇਸ ਲਈ ਮਾਤਾ ਪਿਤਾ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਹੈ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
एकरा माथा पागल कर देबा ई बच्चा बा। लोग के मुंह तनी। एकरा हो ना।
फर्क ना। आगे बोलो। या ये बिलो बर्गर। ना।
ਅਰੇ।